ਇੱਕ ਪਾਸੇ ਬਿਲਗੇ ਦੇ ਅੱਠ ਛੱਪੜਾਂ ਨੂੰ ਸੀਵਰੇਜ ਪਾਈਪਲਾਈਨ ਰਾਹੀਂ ਟਰੀਟਮੈਂਟ ਤੱਕ ਲਿਜਾਣ ਲਈ ਸਰਕਾਰ ਇੱਥੋਂ ਦੇ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਕਰ ਰਹੀ ਹੈ, ਉਸਾਰੀ ਅਧੀਨ ਹੈ ਕੰਮ। ਦੂਸਰੇ ਪਾਸੇ ਇਸ ਟਰੀਟਮੈਂਟ ਪਲਾਂਟ ਤੋਂ ਪਾਣੀ ਸਾਫ਼ ਹੋਣ ਤੋਂ ਬਾਅਦ ਇਸ ਨੂੰ ਖੇਤੀਯੋਗ ਸਰਕਾਰ ਨੇ ਬਣਾਉਣਾ ਹੈ। ਜੇ ਖੇਤੀ ਸੈਕਟਰ ਇਸ ਪਾਣੀ ਦੀ ਵਰਤੋਂ ਨਹੀਂ ਕਰਦਾ ਤੇ ਇਸ ਨੂੰ ਅੱਗੇ ਸਤਲੁਜ ਦਰਿਆ ਵਿੱਚ ਪਾਉਣ ਦੀ ਸਰਕਾਰ ਦੀ ਸਕੀਮ ਹੈ। ਇਸ ਸਕੀਮ ਨੂੰ ਰੋਕਣ ਲਈ ਦਰਿਆ ਨੇੜਲੇ ਪਿੰਡ, ਖੇਤੀਬਾੜੀ, ਕਿਸਾਨ ਜਥੇਬੰਦੀਆਂ, ਸਿਆਸੀ ਪਾਰਟੀਆਂ ਵੱਲੋਂ ਅੱਜ ਮੌ ਸਾਹਿਬ ਵਿੱਚ ਇੱਕ ਮੀਟਿੰਗ ਕੀਤੀ ਗਈ। ਅਠਾਰਾਂ ਨਵੰਬਰ ਆਉਣ ਵਾਲੇ ਕੱਲ੍ਹ ਤੋਂ ਦਾਣਾ ਮੰਡੀ ਮੌ ਸਾਹਿਬ ਵਿੱਚ ਇਸ ਪਾਈਪਲਾਈਨ ਨੂੰ ਰੋਕਣ ਲਈ ਧਰਨਾ ਲਗਾਉਣ ਦਾ ਸੋਸ਼ਲ ਮੀਡੀਆ ਤੇ ਮੈਸੇਜ ਪੜ੍ਹਿਆ ਗਿਆ। ਆਓ ਇਸ ਤੇ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਵਾਗਤ ਹੈ। ਜਿਵੇਂ ਵੱਡਾ ਕਸਬਾ ਬਿਲਗਾ, ਜਿੱਥੇ ਪਿਛਲੇ ਸਮੇਂ ਤੋਂ ਗੰਦੇ ਪਾਣੀ ਦੀ ਸਮੱਸਿਆ ਹੈ, ਛੱਪੜ ਇੱਥੇ ਜਿਹੜੇ ਗੰਦੇ ਪਾਣੀ ਦੇ ਆ ਉਹ ਦਸ ਤੋਂ ਗਿਆਰਾਂ, ਅੱਠ ਛੱਪੜਾਂ ਨੂੰ ਸਰਕਾਰ ਨੇ ਸੀਵਰੇਜ ਲਾਈਨ ਪਾ ਕੇ ਇੱਕ ਟਰੀਟਮੈਂਟ ਪਲਾਂਟ ਪਾਣੀ ਸਾਫ਼ ਕਰਕੇ ਇਸ ਪਾਣੀ ਨੂੰ ਖੇਤੀਯੋਗ ਬਣਾਉਣ ਲਈ ਕੰਮ ਉਸਾਰੀ ਅਧੀਨ ਹੈ। ਇਸ ਟਰੀਟਮੈਂਟ ਪਲਾਂਟ ਤੋਂ ਅਗਰ ਖੇਤੀ ਲਈ ਪਾਣੀ ਨਹੀਂ ਵਰਤਿਆ ਜਾਂਦਾ ਜਾਂ ਪਾਣੀ ਵਾਧੂ ਹੋ ਜਾਂਦਾ ਤਾਂ ਇਹ ਸੀਵਰੇਜ ਵਿਭਾਗ ਦੀ ਕੋਸ਼ਿਸ਼ ਹੈ ਕਿ ਇਹ ਪਾਣੀ ਸਤਲੁਜ ਦਰਿਆ ਦੇ ਵਿੱਚ ਪਾਇਆ ਜਾਊਗਾ। ਤੇ ਆਓ ਅੱਜ ਸਮਾਂ ਇਹ ਆ ਗਿਆ ਕਿ ਪਾਣੀ ਗੰਦਾ ਇੰਨਾ ਆ, ਇਹਦੀ ਸੰਭਾਲ ਬਿਲਗਾ ਵਾਸੀਆਂ ਦੇ ਵੱਸੋਂ ਬਾਹਰ ਹੋ ਗਈ ਹੈ। ਉਹ ਸਮਾਂ ਯਾਦ ਕਰਦੇ ਹਾਂ ਜਦੋਂ ਖੂਹਾਂ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ, ਮਿਹਨਤ ਮੁਸ਼ੱਕਤ ਤੋਂ ਬਾਅਦ ਉਸ ਪਾਣੀ ਦੀ ਵਰਤੋਂ ਬੜੀ ਸੁਚੱਜੇ ਢੰਗ ਨਾਲ ਕੀਤੀ ਜਾਂਦੀ ਸੀ। ਇੱਕ ਸਮਾਂ ਆਇਆ ਪਾਣੀ ਜ਼ਿਆਦਾ ਵਰਤੋਂ ਨੂੰ ਲੈ ਕੇ ਨਲਕਿਆਂ ਦੀ ਖੋਜ ਹੋਈ। ਨਲਕਿਆਂ ਦਾ ਪਾਣੀ ਹੱਥੀਂ ਕੱਢਿਆ ਜਾਂਦਾ ਸੀ।
ਖੂਹਾਂ ਨਾਲੋਂ ਪਾਣੀ ਦੀ ਜਿਹੜੀ ਕਹਿ ਸਕਦੇ ਹਾਂ ਜਿਹੜੀ ਪਾਣੀ ਬਾਹਰ ਕੱਢਣ ਦੀ ਜਿਹੜੀ ਆ ਉਹ ਸਮੱਸਿਆ ਘਟੀ ਜਦੋਂ ਨਲਕੇ ਆਏ। ਫਿਰ ਨਲਕਿਆਂ ਦੇ ਉੱਤੇ ਮੋਟਰਾਂ ਲੱਗ ਗਈਆਂ। ਮੋਟਰਾਂ ਲੱਗਣ ਨਾਲ ਹੋਰ ਪਾਣੀ ਜਿਹੜਾ ਆ ਲੈਣਾ ਆਸਾਨ ਹੋਇਆ। ਉਹ ਸਮਾਂ ਯਾਦ ਕਰੋ ਜਦੋਂ ਘਰਾਂ 'ਚੋਂ ਪਾਣੀ ਬਾਹਰ ਜਾਣ ਲਈ ਬਹੁਤ ਛੋਟੀਆਂ ਨਾਲੀਆਂ ਰਸਤਿਆਂ ਦੇ ਵਿਚਕਾਰ ਹੁੰਦੀਆਂ ਸੀ। ਜਿੱਦਾਂ ਜਿੱਦਾਂ ਪਾਣੀ ਦੀ ਵਰਤੋਂ ਵਧੀ ਗਈ, ਉੱਦਾਂ ਉੱਦਾਂ ਨਾਲੀਆਂ ਦੀ ਜਿਹੜੀ ਗਿਣਤੀ ਇੱਕ ਤੋਂ ਦੋ ਹੋ ਗਈ। ਉਹ ਵੀ ਸਮਾਂ ਸੀ ਜਦੋਂ ਲੋਕ ਜੰਗਲ ਖੇਤਾਂ ਵਿੱਚ ਜਾਂਦੇ ਸੀ ਅਤੇ ਨਹਾਉਣ ਬਾਹਰ ਟਿਊਬਵੈੱਲਾਂ 'ਤੇ, ਹਲਟਾਂ 'ਤੇ ਹੋ ਜਾਣਾ, ਜਿਹਦੇ ਕਰਕੇ ਗੰਦੇ ਪਾਣੀ ਦੀ ਕੋਈ ਸਮੱਸਿਆ ਜ਼ਿਆਦਾ ਨਹੀਂ ਸੀ। ਜਿਵੇਂ ਜਿਵੇਂ ਤਰੱਕੀ ਹੁੰਦੀ ਰਹੀ, ਘਰਾਂ ਵਿੱਚ ਬਾਥਰੂਮ ਨਹਾਉਣ ਲਈ ਬਣ ਗਏ, ਘਰਾਂ ਵਿੱਚ ਟੋਇਲਟਾਂ ਬਣ ਗਈਆਂ। ਉਸ ਸਮੇਂ ਤੋਂ ਗੰਦਾ ਪਾਣੀ ਜਿਹੜਾ ਆ ਉਹਦੀ ਤਾਦਾਦ ਵੱਧ ਗਈ। ਇੱਥੇ ਇਹ ਵੀ ਜ਼ਿੰਮੇਵਾਰ ਆ ਜਦੋਂ ਤੋਂ ਵਾਟਰ ਸਪਲਾਈ ਆਈ, ਉਸ ਸਮੇਂ ਤੋਂ ਵੀ ਗੰਦਾ ਪਾਣੀ ਜਿਹੜਾ ਆ ਉਹ ਤਾਦਾਦ ਵੱਧ ਹੋ ਗਈ, ਛੱਪੜ ਨੱਕੋ ਨੱਕ ਭਰ ਗਏ। ਅੱਜ ਬਿਲਗੇ ਦੇ ਵਿੱਚ ਇਸ ਗੰਦੇ ਪਾਣੀ ਦੀ ਸਮੱਸਿਆ ਇੰਨੀ ਹੋ ਗਈ, ਜਦੋਂ ਬਰਸਾਤੀ ਮੌਸਮ ਹੁੰਦਾ, ਇੱਕ ਪਾਸੇ ਗੰਦਾ ਪਾਣੀ, ਦੂਜੇ ਪਾਸੇ ਬਰਸਾਤਾਂ ਦਾ ਪਾਣੀ, ਇਵੇਂ ਵੀ ਹੋ ਜਾਂਦਾ ਕਿ ਨਾਲ ਦੇ ਖੇਤਾਂ ਦਾ ਕਦੀ ਛੱਪੜ ਵਿੱਚ ਪਾਣੀ ਅਤੇ ਕਦੀ ਛੱਪੜ 'ਚੋਂ ਟਿਊਬਵੈੱਲਾਂ ਰਾਹੀਂ ਖੱਤਿਆਂ ਵਿੱਚ ਪਾਣੀ। ਇਸ ਸਮੱਸਿਆ ਦੇ ਨਾਲ ਜੂਝ ਰਿਹਾ ਬਿਲਗਾ। ਬਿਲਗੇ ਦੇ ਵਿੱਚ ਪੱਤੀ ਭੱਟੀ ਵਿੱਚ ਪਾਣੀ ਅੱਜ ਕੱਲ੍ਹ ਓਵਰਫਲੋ ਹੋ ਕੇ ਬਾਰਿਸ਼ਾਂ ਨਾਲ ਲੋਕਾਂ ਦੇ ਘਰਾਂ ਵਿੱਚ ਵੀ ਵੜ ਜਾਂਦਾ। ਇਹ ਸਮੱਸਿਆ ਇੱਥੇ ਸਰਕਾਰ ਨਾਲ ਜਿਹੜਾ ਆ ਜੂਝਣ ਦੀ ਹੈ। ਅਤੇ ਦੂਸਰੇ ਪਾਸੇ ਬਿਲਗੇ ਦਾ ਪਾਣੀ ਜਦੋਂ ਟਰੀਟ ਹੋ ਕੇ ਖੇਤੀ ਦੀ ਵਰਤੋਂ ਤੋਂ ਬਾਹਰ ਹੋ ਗਿਆ, ਉਸ ਟਰੀਟਮੈਂਟ ਪਲਾਂਟ ਨੂੰ ਚਾਲੂ ਕਰਨ ਤੋਂ ਪਹਿਲਾਂ ਛੇ ਕਿਲੋਮੀਟਰ ਦੀ ਜਿਹੜੀ ਲਾਈਨ ਆ ਉਹ ਜ਼ਰੂਰੀ ਆ, ਕਿਉਂਕਿ ਅਫਸਰਾਂ ਦਾ ਇਹ ਆਖਣਾ ਕਿ ਅਗਰ ਪਾਣੀ ਦੀ ਅੱਗੇ ਵਰਤੋਂ ਨਹੀਂ ਹੋਣ ਦੀ ਸਮੱਸਿਆ ਹੱਲ ਹੁੰਦੀ ਤਾਂ ਟਰੀਟਮੈਂਟ ਦਾ ਕੋਈ ਫਾਇਦਾ ਹੀ ਨਹੀਂ। ਹੁਣ ਜਦੋਂ ਤੁਹਾਡੇ ਸਾਹਮਣੇ ਸਮੱਸਿਆ ਰੱਖ ਦਿੱਤੀ ਹੈ ਕਿ ਇੱਕ ਪਾਸੇ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਆ ਉਹ ਹੱਲ ਕਰਨ ਵੱਲ ਆ ਸਰਕਾਰ, ਦੂਜੇ ਪਾਸੇ ਇਸ ਸਮੱਸਿਆ ਨੂੰ ਜਦੋਂ ਹੱਲ ਕਰਨਾ, ਇਹ ਤੋਂ ਪਾਣੀ ਅੱਗੇ ਜਾਣਾ, ਉਸ ਨੂੰ ਰੋਕਣ ਲਈ ਪਿੰਡਾਂ ਦੇ ਲੋਕ ਜਾਂ ਉਹ ਲੋਕ ਜਿਹੜੇ ਦਰਿਆਵਾਂ ਵਿੱਚ ਆਖਦੇ ਆ ਗੰਦਾ ਪਾਣੀ ਨਹੀਂ ਪਾਉਣ ਦੇਣਾ, ਉਹਨਾਂ ਲੋਕਾਂ ਨੇ ਹੁਣ ਇਹ ਇੱਕ ਸਿਰ ਜੋੜ ਕੇ ਮੀਟਿੰਗਾਂ ਕਰਕੇ ਇਹ ਤਹੱਈਆ ਕੀਤਾ ਕਿ ਇਸ ਪਾਈਪਲਾਈਨ ਨੂੰ ਰੋਕਣ ਲਈ ਪੱਕਾ ਹੀ ਧਰਨਾ ਮੌ ਸਾਹਿਬ ਦੀ ਦਾਣਾ ਮੰਡੀ ਵਿੱਚ ਲਾਇਆ ਜਾਵੇ। ਅਠਾਰਾਂ ਤਰੀਕ ਤੋਂ ਇਹ ਐਲਾਨ ਹੋਇਆ। ਦੂਜੇ ਪਾਸੇ ਸਰਕਾਰ ਨੇ ਇਹ ਪਾਈਪਲਾਈਨ, ਇਹ ਰਾਈਜ਼ਿੰਗ ਲਾਈਨ ਹਰ ਹਾਲਤ ਵਿੱਚ ਕੱਢਣ ਲਈ ਤਹੱਈਆ ਕੀਤਾ ਆ। ਸੁਰੱਖਿਆ ਨੂੰ ਲੈ ਕੇ ਸੁਰੱਖਿਆ ਫੋਰਸਸ ਇਹ ਲਾਈਨ ਜਿਹੜੀ ਆ ਕਿਸੇ ਵੀ ਕੀਮਤ 'ਤੇ ਕੱਢਣ ਨੂੰ ਅੱਗੇ ਵਧੇਗੀ। ਦੋਨਾਂ ਤਰ੍ਹਾਂ ਦੇ ਵਿੱਚ ਜਿਹੜੇ ਹਾਲਾਤ ਬਣ ਗਏ ਉਹ ਤੁਹਾਨੂੰ ਨਾਲੋਂ ਨਾਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਤਾ ਲੱਗਦਾ ਰਹਿਣਾ। ਹੁਣ ਜੇ ਇਹ ਦੇਖਿਆ ਜਾਵੇ ਕਿ ਇੱਕ ਪਾਸੇ ਜਿਹੜੀ ਇਹ ਬਿਲਗੇ ਦੀ ਸਮੱਸਿਆ ਹੱਲ ਕਰਨ ਲਈ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਮਸਲਾ ਹੱਲ ਕਰਨ ਲਈ ਲੱਗੀ ਹੋਈ ਹੈ, ਦੂਸਰੇ ਪਾਸੇ ਬਿਲਗੇ ਦੀਆਂ ਉਹ ਸਿਆਸੀ ਪਾਰਟੀਆਂ ਜਿਹੜੀਆਂ ਮਨਾਂ ਅੰਦਰ ਦੇਖਦੀਆਂ ਕਿ ਹੁਣ ਦੇਖਣਾ ਕਿ ਇਹ ਸਰਕਾਰ, ਇਹ ਪਾਰਟੀ ਇਹ ਕਿਵੇਂ ਮਸਲਾ ਹੱਲ ਕਰੇਗੀ। ਇਹ ਸਮੱਸਿਆ ਬਣੀ ਖੜ੍ਹੀ ਹੈ। ਪਾਣੀ ਸਾਰੇ ਬਿਲਗੇ ਦੇ ਲੋਕਾਂ ਦਾ, ਪਰ ਲੋਕ ਧੜਿਆਂ ਵਿੱਚ ਵੰਡੇ ਹੋਏ ਆ। ਅਗਰ ਬਿਲਗੇ ਦੇ ਲੋਕ ਪਹਿਲਾਂ ਵੀ ਜੇ ਛੱਪੜਾਂ ਦੀ ਗੱਲ ਕੀਤੀ ਜਾਵੇ, ਛੱਪੜ ਖੁਦ ਇਹ ਪਾਣੀ ਜਿਵੇਂ ਧਰਤੀ ਚੂਸਦੀ ਸੀ ਜਾਂ ਇਹਨਾਂ ਛੱਪੜਾਂ ਦਾ ਪਾਣੀ ਨੇੜਲੇ ਖੱਤਿਆਂ 'ਚ ਟਿਊਬਵੈੱਲਾਂ ਰਾਹੀਂ ਕਿਸਾਨ ਲਾਉਂਦੇ ਹੈ। ਜੇ ਦੇਖਿਆ ਜਾਵੇ ਤੇ ਇਹ ਪਾਣੀ ਇੱਕ ਵਾਰ ਜ਼ਰੂਰ ਜਦੋਂ ਛੱਪੜ ਖਾਲੀ ਹੋਣੇ ਆ ਜ਼ਿਆਦਾ ਹੋ ਸਕਦਾ। ਇਹ ਵੀ ਜੇ ਗੱਲ ਕੀਤੀ ਜਾਵੇ, ਕਣਕ ਤੋਂ ਬਾਅਦ ਇਹ ਪਾਣੀ ਝੋਨੇ ਵਾਲੇ ਵਾਲੇ ਦਿਨਾਂ 'ਚ ਚੱਕ ਕੇ ਜਦੋਂ ਸਿੱਟਿਆ ਜਾਣਾ ਤਾਂ ਇਹ ਖੇਤਾਂ ਜੋਗਾ ਹੀ ਮਸੀਂ ਪਾਣੀ ਹੋਣਾ। ਜੇ ਬਿਲਗੇ ਦੇ ਕਿਸਾਨਾਂ ਨੂੰ ਖਾਸ ਕਰਕੇ ਨੀਲੋਵਾਲ, ਦੁਨੀਆ ਮਨਸੂਰ ਟਰੀਟਮੈਂਟ ਪਲਾਂਟ ਵਾਲੀ ਸਾਈਡ, ਜਿਵੇਂ ਦੱਸਿਆ ਗਿਆ ਕਿ ਨਗਰ ਪੰਚਾਇਤ ਵਿੱਚ ਬੁਲਾ ਕੇ ਸੀਵਰੇਜ ਵਿਭਾਗ ਨੇ ਇਹਨਾਂ ਕੋਲੋਂ ਲਿਖਤੀ ਇਹ ਜ਼ਿੰਮੇਵਾਰੀ ਮੰਗੀ ਗਈ ਸੀ ਕਿ ਅਗਰ ਜੇ ਉਹ ਖੇਤਾਂ ਨੂੰ ਪਾਣੀ ਲਾ ਲੈਣ ਤਾਂ ਖੇਤਾਂ ਨੂੰ ਇਹਦੀਆਂ ਪਾਈਪਲਾਈਨਾਂ ਪਾ ਕੇ ਇਹ ਸਮੱਸਿਆ ਦਾ ਵੀ ਹੱਲ ਕੀਤਾ ਜਾ ਸਕਦਾ। ਅਫਸਰਾਂ ਨੂੰ ਇਹ ਵੀ ਸ਼ੰਕ ਆਇਆ ਕਿ ਜੇ ਅਗਰ ਉਸ ਮੌਸਮ ਵਿੱਚ ਜਦੋਂ ਖੇਤਾਂ ਨੂੰ ਪਾਣੀ ਘੱਟ ਲੱਗਦਾ, ਇਹ ਟਰੀਟਮੈਂਟ ਪਲਾਂਟ ਦਾ ਪਾਣੀ ਜਿਹੜਾ ਆ ਉਹ ਖੇਤੀ ਵਿੱਚ ਨਹੀਂ ਲਾਗਤ ਪੂਰੀ ਹੁੰਦੀ, ਤਾਂ ਇਸ ਉਸ ਵੇਲੇ ਪਾਣੀ ਨੂੰ ਅੱਗੇ ਦਰਿਆ ਵੱਲ ਸੁੱਟਣਾ ਹੀ ਪੈਣਾ। ਸਾਡਾ ਮੰਨਣਾ ਇਹ ਆ ਕਿ ਜੇ ਅਗਰ ਬਿਲਗ ਦੇ ਟਰੀਟਮੈਂਟ ਪਲਾਂਟ ਤੋਂ ਲੈ ਕੇ ਮੌ ਸਾਹਿਬ ਤੱਕ ਜੇ ਦੇਖਿਆ ਜਾਵੇ ਜਾਂ ਥੰਮਣਵਾਲ ਵਾਲੀ ਸਾਈਡ ਜਾਂ ਖੋਖੇਵਾਲ ਵਾਲੀ ਸਾਈਡ ਜੇ ਖੇਤੀ ਸੈਕਟਰ ਨੂੰ ਇਹਦੀਆਂ ਸਪਲਾਈਆਂ ਦੇ ਦਿੱਤੀਆਂ ਜਾਣ ਤੇ ਇਹ ਬਹੁਤਾ ਪਾਣੀ ਇੰਨਾ ਵੀ ਨਹੀਂ ਹੋਣਾ ਕਿ ਜਿਹੜਾ ਏਡੀ ਵੱਡੀ ਜਿਹੜੀ ਆ ਇਹ ਅੱਜ ਗੱਲ ਬਣਦੀ ਜਾ ਰਹੀ ਆ। ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਕਿਸਾਨ ਨੇ ਅਗਰ ਇਹਨੂੰ ਸਿਰ ਜੋੜ ਕੇ ਇਸ ਸਮੱਸਿਆ ਨੂੰ ਇੱਥੇ ਹੱਲ ਕਰ ਲਿਆ ਜਾਂਦਾ ਤੇ ਆਉਣ ਵਾਲੇ ਸਮੇਂ 'ਚ ਬਿਲਗਾ ਨਹੀਂ, ਤਲਵਣ ਦੇ ਵਿੱਚ ਵੀ ਇਹ ਸਮੱਸਿਆ ਇੱਕ ਦਿਨ ਆਉਣੀ ਆ, ਪੁਆਧੜਾ ਪਿੰਡ ਵਿੱਚ ਵੀ ਆਉਣੀ ਆ, ਸੰਗੋਵਾਲ ਵਿੱਚ ਵੀ ਆਉਣੀ ਆ। ਮੀਓਵਾਲ ਦਾ ਸਾਡੇ ਸਾਹਮਣੇ ਸਮੱਸਿਆ, ਮੀਓਵਾਲ ਦਾ ਛੱਪੜ ਵੀ ਪਿਛਲੇ ਸਮੇਂ 'ਚ ਓਵਰਫਲੋ ਹੋ ਚੁੱਕਾ। ਫਿਲੌਰ ਵਿੱਚ ਵੀ ਅਜਿਹੀ ਸਮੱਸਿਆ, ਜਿਵੇਂ ਵਿਦੇਸ਼ਾਂ ਵਿੱਚ ਜਿਹੜਾ ਪਾਣੀ ਖੇਤੀਬਾੜੀ ਦੇ ਵਿੱਚ ਤੁਪਕਾ ਜਿਹੜਾ ਆ ਉੱਥੇ ਸਕੀਮ ਤਹਿਤ ਖੇਤੀ ਨੂੰ ਲੱਗਦਾ। ਸਾਡੇ ਤਾਂ ਇੱਥੇ ਜੇ ਦੇਖਿਆ ਜਾਵੇ ਥੱਲਿਓਂ ਜਿਹੜਾ ਪਾਣੀ ਕੱਢਿਆ ਜਾ ਰਿਹਾ, ਬੜਾ ਕੀਮਤੀ ਪਾਣੀ ਆ, ਉਹਨੂੰ ਖੇਤੀ ਸੈਕਟਰ ਵਿੱਚ ਵੀ ਦੁਰਵਰਤੋਂ ਹਾਰੀ ਹੋ ਰਹੀ ਆ, ਉਸ ਪਾਣੀ ਦੀ ਫੈਕਟਰੀ ਸਿਸਟਮ ਦੇ ਵਿੱਚ ਵੀ ਦੁਰਵਰਤੋਂ ਹੋ ਰਹੀ ਹੈ, ਘਰੇਲੂ ਵਰਤੋਂ ਦੇ ਵਿੱਚ ਵੀ ਲੋੜ ਤੋਂ ਵੱਧ ਪਾਣੀ ਕੱਢਿਆ ਜਾ ਰਿਹਾ। ਜੇ ਇਸ ਗੱਲ ਦੀ ਮਿਸਾਲ ਦੇਖਣੀ ਹੋਵੇ ਤਾਂ ਇਜ਼ਰਾਈਲ ਵਰਗੇ ਮੁਲਕਾਂ ਤੋਂ ਸਮਝਣਾ ਸਿੱਖਣਾ ਪੈਂਦਾ ਕਿ ਅਸੀਂ ਸੋਨੇ ਵਰਗਾ ਪਾਣੀ ਦੁਰਵਰਤੋਂ ਕਰਕੇ ਇੰਨਾ ਨੀਵਾਂ ਲੈ ਗਏ ਹਾਂ ਕਿ ਸਾਨੂੰ ਇਸ ਗੱਲ ਦੀ ਅਜੇ ਤੱਕ ਇਹ ਸਮਝ ਹੀ ਨਹੀਂ ਕਿ ਅਗਰ ਜੇ ਇਹ ਪਾਣੀ ਸਾਡੇ ਕਹਿ ਲਓ ਤੋਂ ਦੂਰ ਹੋ ਗਿਆ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੀਆਂ। ਪਰ ਅੱਜ ਇੱਥੇ ਤਾਂ ਇੰਨੇ ਹਾਲਾਤ ਮਾੜੇ ਹੋ ਗਏ ਆ, ਆਉਣ ਵਾਲੀਆਂ ਪੀੜ੍ਹੀਆਂ ਕੀ, ਅੱਜ ਹੀ ਇੱਥੇ ਇਨਸਾਨ ਜਿਹੜਾ ਆ ਆਪਣੇ ਤੋਂ ਦੂਜੇ ਇਨਸਾਨ ਤੱਕ ਜਿਹੜਾ ਆ ਉਹ ਇੰਨਾ ਮਤਲਬੀ ਹੋ ਗਿਆ ਆ, ਉਹਨੂੰ ਇੱਦਾਂ ਦੀ ਕੋਈ ਚਿੰਤਾ ਹੀ ਨਹੀਂ। ਹੁਣ ਜੇ ਦੇਖਿਆ ਜਾਵੇ ਬਿਲਗੇ ਦੇ ਕਿਸਾਨਾਂ ਨੂੰ ਅੱਗੇ ਆਉਣਾ ਪਊਗਾ। ਆਪਣੇ ਬਿਲਗੇ ਦਾ ਗੰਦਾ ਪਾਣੀ, ਇਸ ਪਾਣੀ ਨੂੰ ਅਗਰ ਜੇ ਟਰੀਟਮੈਂਟ ਪਲਾਂਟ ਰਾਹੀਂ ਸਾਫ਼ ਕਰਕੇ ਬਿਲਗੇ ਦੀ ਖੇਤੀ ਯੋਗ ਜੇ ਬਣਾ ਲਿਆ ਜਾਵੇ ਤੇ ਮੇਰੇ ਖਿਆਲ ਨਾਲ ਜਿਹੜੇ ਨੇੜੇ ਪਿੰਡਾਂ ਦੇ ਕਿਸਾਨ ਅੱਜ ਇਸ ਗੱਲ ਲਈ ਜਿਹੜੇ ਯਤਨਸ਼ੀਲ ਆ, ਸੰਘਰਸ਼ਸ਼ੀਲ ਆ ਕਿ ਅਸੀਂ ਕਿਸੇ ਵੀ ਕੀਮਤ 'ਤੇ ਬਿਲਗੇ ਦਾ ਪਾਣੀ ਜਿਹੜਾ ਅੱਗੇ ਨਹੀਂ ਜਾਣ ਦੇਣਾ। ਜੇ ਬਿਲਗੇ ਦੇ ਲੋਕ ਸੁਹਿਰਦ ਨੇ, ਇਸ ਪਾਣੀ ਨੂੰ ਆਪਣੇ ਖੇਤਾਂ ਤੱਕ ਹੀ ਰੱਖ ਲੈਂਦੇ ਨੇ, ਮੇਰੇ ਖਿਆਲ ਨਾਲ ਇਹ ਇੱਦਾਂ ਦੀ ਸਮੱਸਿਆ ਆਉਣੀ ਨਹੀਂ ਸੀ। ਪਰ ਜਿਹੜੀ ਸਿਆਸਤ ਆ, ਸਿਆਸਤ ਦਿਨੋਂ ਦਿਨ ਇੰਨੀ ਭਾਰੂ ਹੋ ਰਹੀ ਆ, ਇਹ ਸਿਰਫ ਜੇ ਰੌਲਾ ਹੈ ਤੇ ਸਿਰਫ ਸਿਆਸਤ ਦਾ ਰੌਲਾ, ਸਿਆਸਤ ਨਾ ਹੋਵੇ ਤਾਂ ਸ਼ਾਇਦ ਅੱਜ ਪਰਿਵਾਰਾਂ ਦੇ ਵਿੱਚ ਇੰਨੀ ਫੁੱਟ ਨਾ ਹੁੰਦੀ, ਭਰਾ ਮਾਰੂ ਜੰਗ ਨਾ ਹੁੰਦੀ ਤੇ ਇੱਥੇ ਇੱਦਾਂ ਦੇ ਹਾਲਾਤ ਨਹੀਂ ਬਣਦੇ। ਤਾਂਹੀਓ ਲੋਕ ਜਿਹੜੇ ਆ ਇੱਥੋਂ ਨੂੰ ਛੱਡ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਆ। ਵਿਦੇਸ਼ਾਂ ਵਿੱਚ ਵੀ ਜੇ ਦੇਖਿਆ ਜਾਵੇ ਉੱਥੇ ਤੁਹਾਨੂੰ ਕਿਤੇ ਛੱਪੜ ਨਹੀਂ ਦੀਂਹਦੇ ਗੰਦੇ ਪਾਣੀ ਦੇ, ਛੱਪੜ ਦਿਸਣਗੇ ਤਾਂ ਸਿਰਫ ਬਾਰਿਸ਼ਾਂ ਦੇ ਪਾਣੀ ਦਿਸ ਦਿਸਣਗੇ। ਅੱਜ ਜੇ ਇੱਥੇ ਇਹ ਸਕੀਮ ਆਈ ਆ, ਸਰਕਾਰ ਨੇ ਟਰੀਟਮੈਂਟ ਪਲਾਂਟ ਲਾ ਕੇ ਪਾਣੀ ਨੂੰ ਜਿਹੜਾ ਆ ਉਹ ਸਾਫ਼ ਕਰਕੇ ਅੱਗੇ ਖੇਤੀਯੋਗ ਬਣਾਉਣਾ ਸ਼ੁਰੂ ਕਰਨ ਦੇ ਪ੍ਰੋਗਰਾਮ ਆਏ ਆ, ਅਤੇ ਇਹਨਾਂ ਪ੍ਰੋਗਰਾਮਾਂ ਦਾ ਮੇਰੇ ਖਿਆਲ ਨਾਲ ਖੇਤੀਬਾੜੀ ਸੈਕਟਰ ਵਿੱਚ ਜਿਹੜਾ ਆ ਉਹ ਫਾਇਦਾ ਲੈਣਾ ਚਾਹੀਦਾ, ਨਾ ਕਿ ਅਜਿਹੀਆਂ ਸਥਿਤੀਆਂ ਬਣਾਉਣੀਆਂ ਚਾਹੀਦੀਆਂ। ਦੋਸਤੋ, BilgaNews Online ਵੱਲੋਂ ਹਮੇਸ਼ਾ ਕੋਸ਼ਿਸ਼ ਕੀਤੀ ਜਾਂਦੀ ਆ ਕਿ ਤੁਹਾਡੇ ਲਈ ਜਾਗਰੂਕ ਕਰਨ ਵਾਲੇ ਪ੍ਰੋਗਰਾਮ ਲਿਆਂਦੇ ਜਾਣ। ਅੱਜ ਵੀ ਤੁਹਾਨੂੰ ਅਸੀਂ ਜਿਹੜੀ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਇਹ ਵੀਡੀਓ ਸੁਣ ਕੇ ਤੁਹਾਨੂੰ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਫਿਰ ਤੁਹਾਡੇ ਲਈ ਇੱਕ ਅਜਿਹਾ ਮੁੱਦਾ ਲੈ ਕੇ ਆਵਾਂਗੇ। ਜਾਂਦੇ ਜਾਂਦੇ ਦੋਸਤੋ ਤੁਹਾਨੂੰ ਇਹ ਅਪੀਲ ਵੀ ਕਰ ਦਿੰਦੇ ਹਾਂ ਕਿ ਵੀਡੀਓ ਚੰਗੀ।